ਤੇਈ ਦਸੰਬਰ ਦਿਨ ਹੈਗਾ ਜੀ ਅੱਜ ਮੰਗਲਵਾਰ ਤੇ ਸਾਲ ਦੋ ਹਜ਼ਾਰ ਪੱਚੀ ਆ ਜੀ। ਤੇ ਦੇਸੀ ਮਹੀਨਿਆਂ ਦੇ ਵਿੱਚੋਂ ਦਿਨ ਹੈਗਾ ਜੀ ਅੱਜ ਨੌ ਪੋਹ ਦਾ। ਚਮਕੌਰ ਦੀ ਗੜੀ, ਬਾਗੀ ਸਿੰਘ ਦੀ ਸ਼ਹਾਦਤ ਜੀ। ਸਵੇਰੇ ਸਵੇਰੇ ਭਾਈ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਆਏ ਹਾਂ ਤੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਹੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਹਾਂ ਜੀ, ਤੁਹਾਡੀਆਂ ਦੁਆਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ। ਤੇ ਸਵੇਰੇ ਸਵੇਰੇ ਭਾਈ ਵੱਡੇ ਭਾਈ ਨੇ ਆਪਾਂ ਨੂੰ ਪਾਣੀ ਗਰਮ ਕਰਕੇ ਦਿੱਤਾ, ਕਹਿੰਦੇ ਖੜਾ ਹੋ, ਤੇ ਆਪਣੇ ਸਿਰ ਤੋਂ ਰਜਾਈ ਵੀ ਚੱਕਤੀ, ਕਹਿੰਦੇ ਖੜਾ ਹੋ ਤੇ ਨਹਾ ਧੋ ਕੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆ। ਦੋ ਤਿੰਨ ਦਿਨ ਤਾਂ ਭਾਈ ਆਪਾਂ ਪੂਰੀ ਟਿਕਾ ਕੇ ਨੀਂਦ ਕੱਢ ਲਈ ਹਨ, ਤੇ ਹੁਣ ਨੀਂਦ ਵੀ ਆਪਣੀ ਪੂਰੀ ਹੋ ਗਈ ਆ ਤੇ ਹੁਣ ਥਕਾਵਟ ਜਿਹੀ ਵੀ ਉਤਰ ਗਈ ਆ ਸਰੀਰ ਤੋਂ। ਤੇ ਹੁਣ ਸਵੇਰੇ ਉੱਠਣ ਦਾ ਜੀ ਕੀਤਾ, ਚਲੋ ਨਹਾ ਧੋ ਕੇ ਹਨਾ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਈਏ ਜੀ। ਤੁਹਾਨੂੰ ਪਤਾ ਸ਼ਹੀਦੀ ਦਿਹਾੜੇ ਚੱਲ ਰਿਹਾ, ਸਾਰਿਆਂ ਨੂੰ ਪਤਾ ਹੀ ਆ ਨਾ ਜੀ। ਤੇ ਉਹਨਾਂ ਕਰਕੇ ਪ੍ਰਭਾਤ ਫੇਰੀਆਂ ਜਿਹੜੀਆਂ ਪਿੰਡਾਂ ਦੇ ਵਿੱਚ ਨਿਕਲਦੀਆਂ ਨੇ, ਤੇ ਪ੍ਰਭਾਤ ਫੇਰੀ ਤੋਂ ਆਪਾਂ ਥੋੜ੍ਹਾ ਜਿਹਾ ਲੇਟ ਹੋ ਗਏ ਹਾਂ। ਤੇ ਚਲੋ ਕੋਈ ਗੱਲ ਨਹੀਂ, ਆਪਾਂ ਵੈਸੇ ਹੀ ਮੱਥਾ ਟੇਕ ਲੈਂਦੇ ਹਾਂ ਨਾ, ਤੇ ਨਾਲੇ ਆਪ ਮੱਥਾ ਟੇਕ ਲਾਂਗੇ ਤੇ ਨਾਲੇ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਗੁਰਦੁਆਰਾ ਸਾਹਿਬ ਦੇ ਮੱਥਾ ਟਿਕਾ ਦਾਂਗੇ। ਸਾਰਿਆਂ ਨਾਲੋਂ ਪਹਿਲਾਂ ਜੀ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਹਾਂ।
ਨਾਦ ਪੁਰਾਣ ਅਨੇਕ ਕਹੈ ਮਤ ਏਕ ਨ ਮਾਨਿਓ। ਸਿਮਰਤ ਸ਼ਾਸਤਰ ਵੇਦ ਸਭੈ ਮੋ ਵੇਦ ਕਹੈ ਵੇਦ ਨ ਜਾਣਿਓ। ਸ੍ਰੀ ਜਸਪਾਨ ਕਿਰਪਾ ਤੁਮਰੀ ਕਰ, ਮੈਂ ਨਾ ਕਿਹੋ ਸਭ ਤੋਹੇ ਵਖਾਨਿਓ। ਸ੍ਰੀ ਜਸਪਾਨ ਕਿਰਪਾ ਤੁਮਰੀ ਕਰ, ਮੈਂ ਨਾ ਕਿਹੋ ਸਭ ਤੋਹੇ ਵਖਾਨਿਓ। ਦੋਹਰਾ। ਸਗਲ ਦੁਆਰ ਕੋ ਛਾਡ ਕੈ ਗਇਓ ਤੁਹਾਰੋ ਦੁਆਰ, ਬਾਈ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਐਸੇ ਕਰ ਪ੍ਰਤਾਪ ਤੇ ਦਿਲ ਬੜਿਓ ਪ੍ਰਤਾਪ, ਏਕ ਲੋਕ ਜੈ ਜੈ ਰਜੀ ਨਾਮ ਸੰਤ ਜਾਪ।
ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਤੁਸੀਂ ਸਾਰੀਆਂ ਸੰਗਤਾਂ ਨੇ ਕਰ ਲਿਆ ਜੀ, ਤੇ ਆਪਾਂ ਵੀ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਲਿਆ। ਤੇ ਹੁਣ ਗੁਰਦੁਆਰਾ ਸਾਹਿਬ ਦੱਸਦੇ ਨੇ ਵੀ ਇੱਥੇ ਬਣਿਆ ਕਿਵੇਂ ਹਨਾ ਜੀ। ਤੇ ਵੈਸੇ ਗੁਰਦੁਆਰਾ ਸਾਹਿਬ ਇਤਿਹਾਸਿਕ ਤਾਂ ਨਹੀਂ ਆ, ਪਰ ਪਹਿਲਾਂ ਇੱਥੇ ਇੱਕ ਛੋਟਾ ਜਿਹਾ ਗੁਰਦੁਆਰਾ ਸਾਹਿਬ ਹੁੰਦਾ ਸੀਗਾ। ਉਧਰਲੇ ਪਾਸੇ ਗੁਰਦੁਆਰਾ ਸਾਹਿਬ ਜੀ ਦੀ ਇਮਾਰਤ ਬਣੀ ਹੋਈ ਸੀਗੀ ਤੇ ਇੱਥੇ ਇੱਕ ਮੱਠ ਬਣਿਆ ਹੋਇਆ ਹੈਗਾ, ਉਹਦੇ ਵੀ ਤੁਹਾਨੂੰ ਆਪਾਂ ਦਰਸ਼ਨ ਕਰਾ ਦਿੰਦੇ ਆ। ਉੱਥੇ ਛੋਟਾ ਜਿਹਾ ਗੁਰਦੁਆਰਾ ਸਾਹਿਬ ਸੀਗਾ ਤੇ ਉਸ ਤੋਂ ਬਾਅਦ ਸਮੂਹ ਸੰਗਤ ਨੇ ਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਵੱਡੀ ਕਰਵਾਈ ਆ ਜੀ। ਤੇ ਹੁਣ ਇਸ ਤਰ੍ਹਾਂ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈਗਾ ਜੀ। ਪਿੰਡ ਹੈਗਾ ਜੀ ਸੇਮਾ ਕਲਾਂ, ਤੇ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਆਪਣਾ ਪਿੰਡ ਵੀ ਸੇਮਾ ਕਲਾਂ ਹੀ ਆ ਜੀ। ਤੇ ਹੁਣ ਸਾਹਮਣੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਲਈਏ ਜੀ, ਤੇ ਫਿਰ ਆਪਾਂ ਚੱਲਦੇ ਹਾਂ ਜੀ ਘਰਾਂ ਨੂੰ। ਵਾਹਿਗੁਰੂ ਵਾਹਿਗੁਰੂ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਆਪਣੇ ਸਾਈਕਲ ਦੇ ਉੱਪਰ ਹੀ ਆਏ ਹੋਏ ਹਾਂ ਜੀ ਤੜਕੋ ਤੜਕੀ, ਕਿਉਂਕਿ ਠੰਡ ਘੱਟ ਲੱਗਦੀ ਹੈ ਸਾਈਕਲ ਤੇ ਜੀ। ਤੇ ਬਾਈ ਵੱਡੇ ਮੋਟਰਸਾਈਕਲ ਤੇ ਆਏ ਸੀਗੇ ਤੇ ਆਪਾਂ ਭਾਈ ਸਾਈਕਲ ਤੇ ਹੀ ਆਏ ਆ, ਕਿਉਂਕਿ ਸੋਚਿਆ ਵੀ ਠੰਡ ਘੱਟ ਲੱਗੂਗੀ ਥੋੜੀ ਜੀ। ਵਾਹਿਗੁਰੂ ਵਾਹਿਗੁਰੂ। ਤੇ ਜਿਵੇਂ ਤੁਹਾਨੂੰ ਆਪਾਂ ਪਹਿਲਾਂ ਹੀ ਪਿੱਛੇ ਦੱਸਿਆ ਗਿਆ ਨਾ ਵੀ ਪ੍ਰਭਾਤ ਫੇਰੀਆਂ ਨਿਕਲਦੀਆਂ ਨੇ, ਤੇ ਉਸੇ ਕਰਕੇ ਜਿਹੜੀ ਸੜਕਾਂ ਦੇ ਉੱਪਰ ਕਲੀ ਪਾਈ ਹੋਈ ਆ। ਇਧਰਲੇ ਪਾਸੇ ਆ ਗਏ ਜੀ ਆਪਣੇ ਘਰਾਂ ਦੇ ਕੋਲੇ ਆਪਣੇ ਸਰਕਾਰੀ ਹਾਈ ਸਕੂਲ ਸੇਮਾ ਕਲਾਂ, ਜਿਹਦੇ ਵਿੱਚ ਭਾਈ ਆਪਾਂ ਦਸਵੀਂ ਤੱਕ ਪੜ੍ਹਾਈ ਕੀਤੀ ਆ। ਤੇ ਸੱਦਾ ਦਿੱਤਾ ਸੀਗਾ ਅੱਜ ਮੈਡਮਾਂ ਨੇ, ਜਿਨ੍ਹਾਂ ਦੇ ਜਿਹੜੇ ਆਪਣੇ ਇੰਚਾਰਜ ਸੀਗੇ, ਕਹਿੰਦੇ ਭਾਈ ਸਕੂਲ ਦੇ ਵਿੱਚ ਜ਼ਰੂਰ ਆ ਕੇ ਜਾਇਓ। ਤੇ ਦੇਖਾਂਗੇ ਜੀ, ਸਮਾਂ ਲੱਗਿਆ ਤਾਂ ਸਕੂਲ ਦੇ ਵਿੱਚ ਜ਼ਰੂਰ ਆ ਕੇ ਜਾਵਾਂਗੇ, ਪਰ ਸਮਾਂ ਲੱਗਣ ਵਾਲੀ ਤਾਂ ਕਿਹੜੀ ਗੱਲ ਆ ਸਕੂਲ ਦੇ ਵਿੱਚ ਵੀ। ਇਹ ਜੀ ਅੱਜ ਆਪਣੀ ਸਵੇਰ ਦੀ ਚਾਹ। ਮਾਤਾ ਜੀ ਨੇ ਦੁੱਧ ਦੇ ਵਿੱਚ ਜਿਹੜੇ ਭੈਣ ਨੇ ਬਦਾਮ ਦਿੱਤੇ ਹੋਏ ਸੀਗੇ ਤੇ ਹੋਰ ਕਾਜੂ ਕੂਜੂ ਤੇ ਵਿੱਚ ਖੋਪਾ ਖਾਪਾ ਗਾ ਉਬਾਲ ਕੇ ਦਿੱਤਾ ਹੋਇਆ ਹੈਗਾ ਜੀ। ਹੂੰ ਹੂੰ ਤੁਹਾਡੀ ਵੀ ਬਣਾਉਂਗਾ।
ਆਪਾਂ ਨੂੰ ਫੋਨ ਆਏ ਸੀਗੇ ਕਈ ਜੀ ਵੀ ਜਿੱਥੇ ਤੂੰ ਮੋਮੋਜ਼ ਫੜਾ ਕੇ ਆਉਣਾ, ਤੇ ਉਹ ਬੰਦਾ ਕੌਣ ਸੀਗਾ? ਉਹ ਇਹ ਵਾਲਾ ਬੰਦਾ ਸੀਗਾ ਜੀ।
ਹੋਰ ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਤੇ
ਰੇਹੜੀ ਦੇਖੀ ਜਾਂਦੇ ਸੀ ਅੱਜ ਵੀ ਨਵੇਂ ਸਾਲ ਚ ਲਾਵਾਂਗੇ ਜਾ ਕੇ ਇਹਨੂੰ, ਨਵੀਂ ਰੇਹੜੀ ਨੂੰ।
ਨਵੇਂ ਸਾਲ ਤੇ ਲਾਉਣੀ ਆ?
ਲੱਗਦਾ ਨਵੇਂ ਸਾਲ ਚ ਹੀ ਲੱਗੂ।
ਤੇ ਹੋ ਗਿਆ ਸਾਰਾ ਇਹ ਸਮਾਨ ਰੈਡੀ ਸ਼ੈਡੀ ਹੋ ਗਿਆ ਇਹਦਾ?
ਹਾਂ, ਹੋ ਗਈ ਕੰਪਲੀਟ ਸਾਰੀ।
ਪੱਠੇ ਰਹੀ।
ਭੱਠੀਆਂ ਰਹਿ ਗਈਆਂ ਉਹ ਬਸ।
ਭੱਠੀਆਂ ਰਹਿ ਗਈਆਂ?
ਹੂੰ, ਨਵੀਆਂ ਲਿਆਵਾਂਗੇ ਭੱਠੀਆਂ।
ਠੀਕ ਹੈ, ਠੀਕ ਹੈ। ਤੇ ਤੁਹਾਡੇ ਕੋਲ ਕੀ ਕੀ ਮਿਲ ਜਾਂਦਾ? ਜਿਹੜੇ ਕੁਛ ਆ ਲਿਖਿਆ ਹੋਇਆ ਸਾਰਾ ਕੁਝ ਮਿਲ ਜਾਂਦਾ ਤੁਹਾਡੇ ਕੋਲ?
ਹਾਂ ਹਾਂ, ਸਾਰਾ ਕੁਝ ਮਿਲਦਾ।
ਪਨੀਰ ਮੋਮਜ਼, ਵੈਜ ਮੋਮਜ਼ ਤੇ K F C, spring roll.
ਹਾਂ, ਪਨੀਰ ਮੋਮੋਜ਼, veg ਹੀ ਆਪਣੇ ਕੋਲ ਸਾਰਾ। ਹੂੰ।
Spring roll ਦੇ ਤੇ ਲਿਖਿਆ ਤਾਂ ਹੋਇਆ, ਮੈਂ ਤੁਹਾਨੂੰ ਫੋਨ ਲਾਇਆ ਸੀਗਾ ਜਿੱਦੇ ਫੌਜੀ ਬਾਈ ਆਏ ਸੀ ਨਾਲ, ਜਾਂ ਖਤਮ ਹੋ ਗਏ ਸੀਗੇ।
ਉਹਦੇ ਖਤਮ ਹੋ ਗਏ ਸੀ। ਹੂੰ।
ਠੀਕ ਹੈ, ਠੀਕ ਹੈ।
ਉਦੋਂ ਉਸ ਟਾਈਮ ਇਕੱਲੇ ਪਨੀਰ ਪਏ, ਪਨੀਰ ਵਾਲੇ ਮੋਮੋਜ਼।
ਕਿ ਨੰਬਰ ਕਿਹਦਾ ਇਹ?
ਆਹ ਨੰਬਰ ਮੇਰਾ ਹੀ ਆ।
ਤੇਰਾ ਨੰਬਰ?
ਹੂੰ।
ਠੀਕ ਹੈ। ਜਦੋਂ ਭਾਈ ਕੈਂਚੀਆਂ ਦੇ ਲੰਘਦੇ ਟੱਪਦੇ ਗੇੜਾ ਮਾਰੋ ਹਨਾ, ਤੇ ਆ ਨੰਬਰ ਲਿਖਿਆ ਹੋਇਆ ਹੈਗਾ। ਇਹ ਬਲਦੇਵ ਸਿੰਘ ਬੋੜੀ ਬੋਲਣਗੇ ਮੂਹਰੋਂ, ਉਹਨਾਂ ਨੂੰ ਤੁਸੀਂ ਫੋਨ ਲਾ ਕੇ ਕਹਿ ਸਕਦੇ ਹੋ ਪਹਿਲਾਂ ਵੀ ਹਨਾ, ਪਹਿਲਾਂ ਵੀ ਤੁਸੀਂ ਤਿਆਰ ਕਰਕੇ ਰੱਖ ਸਕਦੇ ਹੋ ਜੇ ਕੋਈ ਲੰਘਦਾ ਟੱਪਦਾ ਗੇੜਾ ਮਾਰਦਾ ਹੈਗਾ।
ਬਸ ਇਹਦੇ ਤੇ ਸਾਨੂੰ ਫੋਨ ਕਰ ਦਿਆ ਕਰੋ। ਵੀ ਦਸ ਕੁ ਮਿੰਟ ਪਹਿਲਾਂ ਫੋਨ ਕਰਤਾ।
ਹਾਂ, ਦਸ ਕੁ ਮਿੰਟ ਪਹਿਲਾਂ ਫੋਨ ਕਰ ਦਿਓ ਬਾਈਆਂ ਨੂੰ ਤੇ ਤੁਹਾਡੇ ਆਉਂਦਿਆਂ ਨੂੰ ਮੋਮੋਜ਼ ਪੂਰੇ ਤਿਆਰ ਹੋਣਗੇ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਤੇ ਵਧੀਆ ਬਣਾਤੀ ਹਨਾ ਇਹ?
ਹੂੰ।
ਚੱਲ ਲਾ ਲਓ ਨਵੇਂ ਸਾਲ ਵਾਲੇ ਦਿਨ ਤੇ ਵਧੀਆ ਤਰੱਕੀਆਂ ਕਰੋ, ਵਧੀਆ ਕੰਮ ਕਰੇ ਰੱਬ ਤੁਹਾਡਾ। ਤੇ ਸੱਚ ਤੂੰ ਜਾਣਾ ਅੱਜ ਫਤਿਹਗੜ੍ਹ ਸਾਹਿਬ?
ਕੱਲ ਨੂੰ, ਕੱਲ ਨੂੰ।
ਕੱਲ੍ਹ ਨੂੰ ਜਾਣਾ?
ਅੱਜ ਨਾ ਸਾਲੇ ਦੀ ਡੈਥ ਹੋ ਗਈ ਨਾ, ਸਮਾਨ ਬ- ਬਣਾਇਆ ਸੀਗਾ ਰਾਤ।
ਅੱਛਾ
ਤੇ ਉਹ ਫਿਰ ਹੁਣ ਖਰਾਬ ਹੋਊਗਾ ਨਹੀਂ ਤਾਂ।
ਅੱਛਾ। ਤੇ ਕੱਲ੍ਹ ਫਿਰ ਕਾਹਤੇ ਜਾਓਗੇ ਤੁਸੀਂ?
ਮੋਟਰਸਾਈਕਲ।
ਮੋਟਰਸਾਈਕਲ ਤੇ?
ਮੋਟਰਸਾਈਕਲ।
ਕੌਣ ਕੌਣ ਜਾਓਗੇ?
ਮੈਂ ਤੇ ਬਬਲੂ।
ਮੈਨੂੰ ਵੀ ਨਾਲ ਲੈ ਜਾਓ ਫਿਰ, ਮੈਂ ਵੀ ਚੱਲ ਵੜੂੰਗਾ।
ਤੂੰ ਵੀ ਚੱਲ ਫਿਰ।
ਠੀਕ ਹੈ। ਤੇ ਗੱਲ ਹੋ ਗਈ ਆ ਜੀ ਆਪਣੀ ਅੱਜ, ਤੇ ਕੱਲ੍ਹ ਨੂੰ ਆਪਾਂ ਫਤਿਹਗੜ੍ਹ ਸਾਹਿਬ ਚੱਲਾਂਗੇ, ਕਿਉਂਕਿ ਘਰੇ ਬਈ ਤੁਹਾਨੂੰ ਪਤਾ ਹਨਾ ਬਲੌਗ ਆਪਣੇ ਬਣਦੇ ਨਹੀਂ, ਕਿਉਂਕਿ ਘਰੇ ਕਿਹੜੀਆਂ ਗੱਲਾਂ ਬਾਤਾਂ ਹੁੰਦੀਆਂ ਨੇ, ਬਸ ਆਹੀ ਹੁੰਦੀ ਆ ਚਾਹ ਪੀ ਲਈ ਤੇ ਮਾੜਾ ਮੋਟਾ ਘਰੇ ਕੁਛ ਜਿਹੜਾ ਬਚਦਾ ਖੁਚਦਾ ਕੰਮ ਕਰ ਲਿਆ ਤੇ ਆ ਮਾੜਾ ਮੋਟਾ ਜਵਾਕਾਂ ਨਾਲ ਖੇਡ ਲਿਆ, ਆਹੀ ਹੁੰਦਾ ਬਸ। ਤੇ ਕੱਲ੍ਹ ਨੂੰ ਆਪਣੇ ਤੁਹਾਨੂੰ ਵਧੀਆ ਬਲੌਗ ਦੇਖਣ ਨੂੰ ਮਿਲਣਗੇ। ਤੇ ਕੱਲ੍ਹ ਨੂੰ ਆਪਾਂ ਜਾਵਾਂਗੇ ਜੀ ਫਤਿਹਗੜ੍ਹ ਸਾਹਿਬ। ਤੇ ਬਾਈ ਨਾਲ ਆਪਣੀ ਗੱਲ ਹੋ ਗਈ ਹੁਣੇ। ਪਹਿਲਾਂ ਤਾਂ ਕਹਿੰਦੇ ਸੀ ਭਾਈ ਤੂੰ ਇਕੱਲਾ ਜਾ ਵੜ ਹਨਾ, ਤੇ ਜਾਂ ਕੋਈ ਮੋਟਰਸਾਈਕਲ ਲੈ ਜਾ ਘਰੋਂ ਤੇ ਤੂੰ ਜਾ ਵੜ। ਤੇ ਹੁਣ ਬਾਈ ਜੀ ਤਿਆਰ ਹੋ ਗਏ, ਇਹਨਾਂ ਨਾਲ ਹੀ ਜਾ ਵੜੂੰਗਾ ਮੈਂ ਵੀ ਜੀ। ਉਹ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਓ ਓ ਸਤਿ ਸ਼੍ਰੀ ਅਕਾਲ। ਠੀਕ ਹੈ? ਫੋਨ ਦੇ ਵਿੱਚ ਕਾਹਤੋਂ ਵੜਦਾ ਵਾ, ਦੂਰੋਂ ਬੁਲਾਇਆ ਕਰ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀ ਕਹਿ ਕਰ ਪਿੱਛੋਂ। ਤੇਰਾ ਸਾਈਕਲ ਕਿੱਥੇ ਆ? ਸਾਈਕਲ ਤੇਰਾ ਲਿਆ ਹੁਣ ਖਿੱਚ ਕੇ ਲਿਆ।
ਚੱਲ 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 ਲਿਆ, ਕਾਠੀ ਟੁੱਟੀ ਵੀ ਹੈ ਨਾ ਇਹਦੀ। ਚੱਲੇਗਾ ਮੇਰੇ ਨਾਲ ਅੱਗੇ ਤੂੰ? ਹੈਂ? ਤੇ ਉਧਰ ਜਾ ਫਿਰ। ਪਿੱਛੇ ਪਲੇਟ ਦੱਸ ਕਿੱਥੇ ਲਵਾਉਣੀ ਆ? ਹੈਂ? ਪਲੇਟ ਕਿੱਥੇ ਲਵਾਉਣੀ ਆ? Plate plate. ਤੇਰਾ ਚੈਨਲ ਨਹੀਂ ਬਣਾਉਣਾ? ਨਹੀਂ ਬਣਾਉਣਾ? ਉਰੇ ਆ ਫਿਰ, ਇੱਧਰ ਕਰ। ਪਲੇਟ ਕਿੱਥੇ ਲਵਾਏਗਾ ਚੈਨਲ ਵਾਲੀ?
ਥੋੜੀ ਹੁਣ ਪੁੱਛ ਲਾ ਥੋੜੀ
ਇੱਥੇ ਪੈਡਲ ਤੇ ਲੱਗੂਗੀ ਜਾਂ ਇੱਥੇ ਲੱਗੂਗੀ?
ਜਾਵਾ ਜੀ।
ਚੈਨਲ ਦਾ ਨਾਮ ਕੀ ਰੱਖੀਏ? ਹੈਂ? ਦੱਸ। ਫਤਿਹ ਟਰੈਵਲ ਰੱਖ ਦਈਏ? ਹੈਂ? ਠੀਕ ਹੈ ਜੀ, ਪੱਕੀ ਗੱਲ ਹੋ ਗਈ। ਫਤਿਹ ਟਰੈਵਲ ਇਹਦਾ ਚੈਨਲ ਦਾ ਨਾਮ ਰੱਖਤਾ ਆਪਾਂ ਜੀ। ਠੀਕ ਆ, ਫਿਰ ਚੱਲਾਂਗੇ ਕੱਲ ਨੂੰ ਆਪਾਂ। ਹੈਂ? ਰੂਟ ਮੈਪ ਬਣਾ ਲਿਆ ਸਾਰਾ? ਠੀਕ ਹੈ, ਠੀਕ ਹੈ, ਠੀਕ ਹੈ। ਵਧੀਆ ਧੁੱਪ ਖਿੜੀ ਹੋਈ ਹੈ ਜੀ, ਤੇ ਇਧਰਲੇ ਪਾਸੇ ਮੰਜਾ ਵੀ ਕਰਕੇ ਪਾਇਆ ਹੋਇਆ ਆਪਣਾ। ਤੇ ਇੱਕ ਵਾਰੀ ਫਿਰ ਨਹਾ ਧੋ ਲਏ ਆ ਤੇ ਹੁਣ ਇੱਥੇ ਬੈਠ ਕੇ ਆਰਾਮ ਕਰਦੇ ਆ ਜੀ, ਤੇ ਨਾਲੇ ਧੁੱਪ ਸੇਕਦੇ ਆ। ਤੇ ਭੈਣ ਨੂੰ ਬੋਲਿਆ ਵੀ ਭਾਈ ਦੁੱਧ ਗਰਮ ਕਰਦੇ ਹਨਾ, ਭੈਣ ਕਹਿੰਦੇ ਦੁੱਧ ਗਰਮ ਕਰ ਦਿੰਦੇ ਆ, ਤੇ ਉਹਨਾਂ ਨੇ ਤੂੰ ਬਹਿ ਜਾ ਇੱਥੇ ਨਹਾ ਧੋ ਕੇ। ਇਹ ਉਰੇ ਆ, ਉਰੇ ਆ, ਉਰੇ ਆ। ਤੇ ਪੀ ਲਿਆ ਹਨਾ ਭਾਈ ਦੁੱਧ ਪਾਣੀ, ਤੇ ਫਿਰ ਬਾਹਰ ਵੱਲ ਨੂੰ ਚੱਲਦੇ ਆ, ਕਿਸੇ ਪਾਸੇ ਗੇੜਾ ਮੂੜਾ ਮਾਰ ਕੇ ਆਉਣੇ ਆ। ਵਿਹਲੇ ਬੈਠੇ ਦਾ ਘਰੇ ਟਾਈਮ ਪਾਸ ਵੀ ਨਹੀਂ ਹੁੰਦਾ। ਤੇ ਅੱਜ ਉਹਨੂੰ ਫੋਨ ਲਾਇਆ ਸੀਗਾ ਜੀ ਆਪਣੇ ਸੰਦੀਪ ਵੀਰੇ ਨੂੰ, ਤੇ ਸੰਦੀਪ ਵੀਰਾ ਵੀ ਅੱਜ ਘਰੇ ਪਹੁੰਚ ਗਿਆ, ਤੇ ਕੱਲ ਨੂੰ ਤੁਸੀਂ ਉਹਦਾ ਬਲੌਗ ਵੀ ਪੂਰੀ ਆਨੰਦ ਨਾਲ ਮਾਣ ਸਕਦੇ ਹੋ। ਬਠਿੰਡੇ ਦਾ ਗੇੜਾ ਕੱਢ ਲਿਆ ਇੱਕ ਮਿੱਤਲ ਮਾਲ ਸਿਟੀ। ਇੱਥੇ ਭਾਈ ਆਪਾਂ ਇਸ ਕਰਕੇ ਆਏ ਹਾਂ ਕਿਉਂਕਿ ਆਪਣੇ ਜਿਹੜੀ ਫੋਨ ਦੀ ਲੀਡ ਸੀਗੀ ਉਹ ਖਰਾਬ ਹੋ ਗਈ ਸੀਗੀ ਘਰੇ, ਤੇ ਆਪਣੇ ਟੂਰ ਦੇ ਉੱਪਰ ਹੀ ਖਰਾਬ ਹੋਈ ਸੀਗੀ। ਤੇ ਇੱਥੇ ਇਹਨਾਂ ਦਾ ਕੇਅਰ ਹੈਗਾ ਮਿੱਤਲ ਮਾਲ ਦੇ ਵਿੱਚ, ਤੇ ਇੱਥੋਂ ਬਦਲਾ ਕੇ ਲੈ ਕੇ ਜਾਣੀ ਹੈ ਜੀ। ਇਹ ਗੱਲ ਹੋਈ ਸੀ ਹੁਣੀ ਆਪਣੇ ਗੁਰਬਰਾੜ ਬਾਈ ਨਾਲ, ਤੇ ਉਹਨਾਂ ਨੇ ਦੱਸਿਆ ਸੀ ਨਾ ਭਾਈ ਵੀ ਕਿੱਥੇ ਤੁਹਾਡਾ ਇਹਨਾਂ ਦਾ ਪਲੂਟੋਨ ਵਾਲਿਆਂ ਦਾ ਜਾਂ ਆਈਫੋਨ ਵਾਲਿਆਂ ਦਾ ਕੇਅਰ ਹੈਗਾ ਇੱਥੇ ਮਿੱਤਲ ਮਾਲ ਦੇ ਵਿੱਚ, ਕਿਉਂਕਿ ਉਹ ਵੀ ਇੱਥੋਂ ਹੀ ਆਪਣੀ ਜਿਹੜੀ ਲੀਡ ਸੀਗੀ ਬਦਲਾ ਕੇ ਲੈ ਕੇ ਗਏ ਸੀਗੇ। ਤੇ ਹਜੇ ਗਾਰੰਟੀ ਦੇ ਵਿੱਚ ਪਈ ਹੈ ਜੀ, ਵਾਰੰਟੀ ਦੇ ਵਿੱਚ, ਤੇ ਹੁਣ ਇਹਨੂੰ ਵੀ ਚੇਂਜ ਕਰਾ ਕੇ ਲੈ ਕੇ ਜਾਣਾਗਾ। ਤੇ ਨਾਲ ਆਪਣੇ ਅੱਜ ਮੋਟੂ ਭਰਾ ਹੈਗਾ ਜੀ। ਮੋਟੂ ਭਾਈ ਸਤਿ ਸ੍ਰੀ ਅਕਾਲ। ਠੀਕ ਹੈ? ਠੀਕ ਹੈ ਜੀ। ਇੱਕ ਤਾਂ ਭੱਜ ਕੇ ਬੜੀ ਦੂਰੋਂ ਆਉਂਦਾ ਹੈਗਾ। ਚੱਲ ਚੱਲ ਚੱਲ, ਵਾਈਡਾਂ ਹੀ ਸਿੱਟੀ ਜਾਂਦਾ ਸਾਰੀਆਂ ਕਿਵੇਂ। ਉਧਰ ਇੱਥੇ ਰੱਸਾ ਬੰਨ ਕੇ ਦੇ ਦੇ, ਸਿੱਧੀ ਸਿੱਟਦਾ ਕਰੀ ਉਹਦੇ ਹਿਸਾਬ ਨਾਲ। ਹਾਂ ਹੁਣ ਬਾਲ ਸਹੀ ਆ ਤੇਰੀ। ਹੁਣ ਤੂੰ ਵੀ ਮਾਰ ਲਾ ਕੋਈ, ਤਿੰਨ ਤਾਂ ਵਾਈਡਾਂ ਹੀ ਕੱਢਤੀਆਂ ਉਹਨੇ। ਚੱਲ ਹੁਣ ਸਹੀ ਆਊਗੀ, ਮਾਰ। ਪੰਜ ਕਮੇਟੀ ਕ੍ਰਿਕਟ ਖੇਡੀ ਸੀਗੀ ਜੀ, ਤੇ ਆਪਣੇ ਚਾਹਣ ਵਾਲੇ ਸਰੋਤੇ ਦਾ ਫੋਨ ਆ ਗਿਆ ਸੀਗਾ ਜੀ, ਤੇ ਉਹਨਾਂ ਕੋਲ ਆਪਣੀ ਫੋਟੋ ਸੀਗੀ ਪੁਰਾਣੀ, ਤੇ ਉਹਨਾਂ ਦੇ ਉਸ ਫੋਟੋ ਦਾ ਸਕੈਚ ਬਣਾ ਕੇ ਰੱਖਿਆ ਹੋਇਆ ਹੈਗਾ ਜੀ। ਉਸ ਦੁਕਾਨ ਤੇ ਆਪਾਂ ਇੱਕ ਵਾਰੀ ਪਹਿਲਾਂ ਵੀ ਗਏ ਸੀਗੇ, ਪਰ ਹੁਣ ਇੱਕ ਵਾਰੀ ਬਾਈ ਦਾ ਫੇਰ ਫੋਨ ਆਇਆ ਹੈਗਾ। ਕਹਿੰਦੇ ਬਾਈ ਤੇਰਾ ਸਕੈਚ ਲੈ ਜਾ, ਤੇਰੇ ਸਕੈਚ ਬਣਾਇਆ ਹੋਇਆ ਤੇਰੇ ਫੋਟੋ ਦਾ ਕਹਿੰਦੇ। ਤੇ ਚੱਲਦੇ ਆ ਜੀ, ਦੇਖਦੇ ਆ ਬਾਈ ਨੇ ਕਿੱਦਾਂ ਦਾ ਸਕੈਚ ਬਣਾਇਆ ਹੋਇਆ ਹੈਗਾ। ਤੇ ਨਾਲੇ ਪਾਪਾ ਜੀ ਨੂੰ ਥੋੜਾ ਜਿਹਾ ਕੰਮ ਸੀਗਾ ਮੰਡੀ, ਤੇ ਨਾਲੇ ਉਹ ਨਿਬੇੜ ਆਵਾਂਗੇ। ਚੱਲ ਪੋ ਜੀ। ਇਹ ਵਾਲੀ ਦੁਕਾਨ ਆ ਜੀ ਉਸ ਬਾਈ ਦੀ, ਤੇ ਜਿਹੜੇ ਬਾਈ ਨੇ ਆਪਾਂ ਨੂੰ ਫੋਨ ਲਾਇਆ ਸੀਗਾ, ਕਹਿੰਦੇ ਭਾਈ ਤੁਹਾਡੇ ਫੋਟੋ ਦਾ ਇੱਕ ਸਕੈਚ ਬਣਾਇਆ ਹੋਇਆ ਹੈਗਾ, ਇਹ ਫੜ ਕੇ ਆ ਕੇ ਲੈ ਜਾਓ ਨਾ ਤੁਸੀਂ। ਸਾਹਮਣੇ ਲਿਖਿਆ ਵੀ ਹੋਇਆਗਾ ਸਕੈਚ ਟੈਟੂ ਤੇ ਹਾਂ ਟੈਟੂ ਆਰਟਿਸਟ, ਦੋਨੇ ਕੁਛ ਕਈ ਬਾਈ ਕਰ ਦਿੰਦਾ ਹੈਗਾ, ਸਕੈਚ ਵੀ ਬਣਾ ਦਿੰਦਾ ਹੈਗਾ ਤੇ ਟੈਟੂ ਵੀ ਬਣਾ ਦਿੰਦਾ ਹੈਗਾ। ਤੇ ਆਪਾਂ ਫੋਨ ਲਾਇਆ ਸੀਗਾ ਹੁਣ, ਤੇ ਬਾਈ ਕਹਿੰਦੇ ਅਚਾਨਕ ਕੋਈ ਘਰੇ ਕੰਮ ਪੈ ਗਿਆ ਹਨਾ, ਰਿਸ਼ਤੇਦਾਰ ਆ ਗਏ ਘਰੇ, ਤਾਂ ਕਰਕੇ ਬਾਈ ਨੂੰ ਘਰੇ ਜਾਣਾ ਪਿਆ। ਤੇ ਬਾਈ ਕਹਿੰਦੇ ਤੁਸੀਂ ਸਵੇਰੇ ਫੜ ਕੇ ਲੈ ਜਾਓ, ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਹੁਣ ਆ ਜਾਣਾ ਦੁਕਾਨ ਦੇ ਉੱਪਰ। ਤੇ ਚਲੋ ਆਪਾਂ ਕਹਿੰਦਾ ਭਾਈ ਤੁਸੀਂ ਘਰੇ ਰਿਸ਼ਤੇਦਾਰਾਂ ਨੂੰ ਸਾਂਭੋ ਹਨਾ, ਤੇ ਆਪਾਂ ਤਾਂ ਕੋਈ ਨਹੀਂ ਸਵੇਰੇ ਫੜ ਕੇ ਲੈ ਜਾਂਗੇ। ਤੇ ਬਾਈ ਦਾ ਨਾਮ ਕਾਕੂ ਹੈ ਜੀ। ਤੇ ਚਲੋ ਸਵੇਰੇ ਫੜ ਕੇ ਲੈ ਜਾਂਗੇ ਨਾ ਆਪਾਂ। ਤੇ ਚਲੋ ਜਿਹੜਾ ਪਾਪਾ ਜੀ ਵਾਲਾ ਕੰਮ ਸੀਗਾ ਉਹ ਪੂਰਾ ਹੋ ਗਿਆ, ਮੰਡੀ ਜਿਹੜਾ ਕੰਮ ਸੀਗਾ ਜੀ। ਤੇ ਹੁਣ ਸਿੱਧੇ ਘਰਾਂ ਵੱਲ ਨੂੰ।
ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿਤ ਕੀ ਇੱਛਾ। ਤਵ ਚਰਨਨ ਮਨ ਰਹੈ ਹਮਾਰਾ,
ਰੋਟੀ ਖਾਈ ਨੇ? ਰੋਟੀ ਹੈਂ?
ਹਮਰੇ ਦੁਸ਼ਟ ਸਭੈ ਤੁਮ
ਕਹਾ ਚਾਚੂ
ਰੋਟੀ
ਘਾਵੋ, ਆਪ ਹਾਥ ਦੈ ਮੋਹਿ ਬਚਾਵੋ।
ਮਾਂ ਨਾ ਕਾ
ਨਹੀਂ ਖਵਾਉਣੀ ਇਹਨੂੰ।
ਮੋਰ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ।
ਦੇਖ ਲੈ, ਦੇਖ ਲੈ, ਦੇਖ ਲੈ, ਦੇਖ ਲੈ, ਟੀਵੀ ਦੇਖ ਲੈ, ਟੀਵੀ ਦੇਖ ਲੈ। ਮਾਤਾ ਲਿਆ ਦੇ ਰੋਟੀ। ਰੋਟੀ ਖਾਏਂਗੀ? ਰੋਟੀ ਖਾ ਲਈ ਤੂੰ ਤਾਂ ਰੋਟੀ। ਲੈ ਆ ਮਾਂ ਜਲਦੀ, ਭੁੱਖ ਲੱਗੀ ਹੋਈ ਆ। ਐ ਇੱਕ ਹੋਰ ਮਾਰਾਂ ਹੈਂ? ਚੱਲ ਇੱਧਰ ਕਰ, ਇੱਧਰ ਕਰ, ਇੱਧਰ, ਇੱਧਰ। ਇਹ ਐ ਇੱਕ ਹੋਰ। ਉਧਰਲੀ ਗੱਲ, ਉਧਰਲੀ ਗੱਲ, ਉਧਰਲੀ। ਇੱਧਰ ਕਰ ਮੂੰਹ। ਇਹ ਐ ਇੱਕ ਹੋਰ, ਇੱਕ ਹੋਰ। ਇਹ ਐ ਪਟਕਾ, ਪਟਕਾ ਕਿੱਥੇ? ਪਟਕਾ ਹੈਂ? ਠੀਕ ਹੈ, ਠੀਕ ਹੈ। ਆ ਮੈਂ ਇੱਧਰ ਰੱਖ ਦੋ। ਕੀ ਦੁੱਧ ਰੱਖ ਲਓ। ਰੋਟੀ ਪਾਣੀ ਆਪਾਂ ਖਾ ਲਿਆ ਜੀ ਤੇ ਹੁਣ ਸੌਣ ਦੀ ਤਿਆਰੀ ਚੱਲੀ ਜਾਂਦੀ ਹੈ, ਕਿਉਂਕਿ ਸਵੇਰੇ ਜਲਦੀ ਉੱਠਣਾ ਵੀ ਪਊਗਾ ਨਾ। ਤੇ ਤੁਹਾਨੂੰ ਪਤਾ ਹੀ ਆਪਾਂ ਸਵੇਰੇ ਫਤਿਹਗੜ੍ਹ ਸਾਹਿਬ ਚੱਲਾਂਗੇ ਤੇ ਤੇ ਦਰਸ਼ਨ ਕਰਕੇ ਆਵਾਂਗੇ ਤੇ ਤੁਹਾਡੇ ਸਾਰੇ ਸੰਗਤਾਂ ਦੇ ਆਪਾਂ ਦਰਸ਼ਨ ਕਰਾਵਾਂਗੇ। ਤੇ ਆਪਣੇ ਵੱਡੇ ਬਾਈ ਕਹਿੰਦੇ ਸੀਗੇ ਜੀ ਵੀ ਵੀ ਕਾਹਤੇ ਜਾਣਾ, ਮੋਟਰਸਾਈਕਲ ਤੇ ਜਾਣਾ ਜਾਂ ਕਾਹਤੇ ਜਾਣਾ ਨਾ, ਆਪਾਂ ਉਹਨਾਂ ਨਾਲ ਹੀ ਚੱਲਾਂਗੇ। ਤੇ ਇੱਕ ਬਾਈ ਦਾ ਆਪਾਂ ਨੂੰ ਫੋਨ ਵੀ ਆ ਰਿਹਾ ਸੀਗਾ ਫਤਿਹਗੜ੍ਹ ਸਾਹਿਬ ਤੋਂ, ਤੇ ਉਹਨਾਂ ਨਾਲ ਵੀ ਜਾ ਕੇ ਮਿਲਾਂਗੇ ਹਨਾ। ਹਾਂ ਬਾਈ ਕੱਲ੍ਹ ਦੇ ਆਪਾਂ ਨੂੰ ਫੋਨ ਕਰੀ ਜਾਂਦੇ ਆ ਬਾਈ ਸਾਡੇ ਕੋਲ ਤੁਸੀਂ ਜ਼ਰੂਰ ਹੋ ਕੇ ਜਾਇਓ, ਤੇ ਜ਼ਰੂਰ ਚੱਲ ਕੇ ਆਵਾਂਗੇ ਜੀ ਉਹਨਾਂ ਕੋਲ। ਤੇ ਮਿਲਦੇ ਆ ਜੀ ਫਿਰ ਕੱਲ੍ਹ ਨੂੰ ਨਵੇਂ ਸਫ਼ਰ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।